ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਕੋਟਕਪੂਰਾ ਹੈ। ਕੋਟਕਪੂਰਾ ਸ਼ਹਿਰ ਦੇ ਵਿੱਚੋਂ ਜੈਤੋ ਵਾਲੀ ਜਿਹੜੀ ਸੜਕ ਸ਼ਹਿਰ ਦੇ ਵਿੱਚੋਂ ਲੰਘਦੀ ਸੀ, ਪੁਰਾਣੀ ਸੜਕ, ਉਸ ਸੜਕ ਦੇ ਉੱਤੇ ਰਿਸ਼ੀ ਪਬਲਿਕ ਸਕੂਲ ਆਉਂਦਾ ਹੈ ਤੇ ਉਹਦੇ ਬਿਲਕੁਲ ਸਾਹਮਣੇ ਆਪੋਜ਼ਿਟ ਸਾਈਡ ਛਿਪਦੇ ਵਾਲੇ ਪਾਸੇ ਇੱਕ ਗਲੀ ਹੈ ਤੇ ਉਸ ਗਲੀ ਦੇ ਵਿੱਚ ਇੱਕ ਘਰ ਹੈ ਜਿੱਥੇ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਗਾਵਾਂ ਤੇ ਮੱਝਾਂ, ਇਹ ਪਸ਼ੂ ਹਰ ਟਾਈਮ ਵਿਕਰੀ ਵਾਲੇ ਮੌਜੂਦ ਹੁੰਦੇ ਆ। ਮੈਂ ਪਹਿਲੀ ਵੀਡੀਓ ਇਸ ਵੀਰ ਕੋਲੋਂ ਬਣਾਉਣ ਲੱਗਾ ਤੇ ਸਪੈਸ਼ਲ ਬਾਈ ਨੇ ਮੈਨੂੰ ਬੁਲਾਇਆ ਸੀ ਇਸ ਗਿਰ ਨਸਲ ਦੀ ਵਹਿੜ ਵਾਸਤੇ। ਇਹਦੀ ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਮੈਨੂੰ ਇਹ ਪਤਾ ਵੀ ਇਹਨਾਂ ਗਾਵਾਂ ਦੇ ਗਾਹਕ ਜਿਹੜੇ ਹੈਗੇ ਆ ਉਹ ਫੁੱਲ ਹੀ ਸ਼ੌਕੀਨ ਆ। ਜਿਹਨੂੰ ਇਹ ਬਰੀਡ ਜਾਂ ਇਹ ਨਸਲਾਂ ਘੱਟ ਪਸੰਦ ਆਉਂਦੀਆਂ, ਉਹ ਹੋ ਸਕਦਾ ਵੀ ਉਹ ਇਸ ਵੀਡੀਓ ਨੂੰ ਸਕਿਪ ਕਰ ਦੇਣ, ਪਰ ਜਿਹਨੂੰ ਦੇਸੀ ਨਸਲਾਂ ਦਾ ਸ਼ੌਂਕ ਆ ਉਹਨਾਂ ਵਾਸਤੇ ਇੱਕ ਬਹੁਤ ਸੋਹਣੀ ਵਹਿੜ ਦਿਖਾਉਣ ਲੱਗਾ। ਜਿੰਨੀ ਇਹ ਸੋਹਣੀ ਹੈ ਇਸ ਟਾਈਮ ਇਹ ਓਨੀ ਸੀਲ ਸ਼ਰੀਫ ਵੀ ਹੈ। ਸੋ ਆਓ ਜਾਣਕਾਰੀ ਬਾਈ ਤੋਂ ਲਈਏ, ਫਿਰ ਇਹਨੂੰ ਤੋਰਾਂਗੇ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੂਗਾ, ਤਸੱਲੀ ਤੁਸੀਂ ਆ ਕੇ ਕਰਨੀ ਹੈ, ਡਿਟੇਲ ਸਾਰੀ ਮੈਂ ਬਾਈ ਤੋਂ ਪਤਾ ਕਰ ਦੂੰ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ ਇੱਕ ਵਾਰ।
ਠੰਡੀ। ਸਤਿ ਸ਼੍ਰੀ ਅਕਾਲ ਬਾਈ। ਰਾਜੂ ਵੀਰੇ ਮੇਰਾ।
ਰਾਜੂ ਬਾਈ, ਵਪਾਰ ਕਿੰਨਾ ਚਿਰ ਹੋ ਗਿਆ ਹੋਊ ਕਰਦਿਆਂ ਨੂੰ ਆਪਾਂ?
ਮੈਂ ਜਦੋਂ ਦੀ ਸੁਰਤ ਸੰਭਾਲੀ ਉਦੋਂ ਦਾ ਹੀ ਕਰਦਾ।
ਮਤਲਬ ਪਿਤਾ ਪੁਰਖੀ ਕਿੱਤਾ ਹੀ ਹੋ ਗਿਆ।
ਨਹੀਂ, ਹਾਂ, ਮੈਂ ਆਪ ਹੀ ਕੀਤਾ ਬਾਈ, ਸ਼ੁਰੂ ਸ਼ੁਰੂ ਮੈਂ ਹੀ ਕੀਤਾ।
ਅੱਛਾ, ਆਪਾਂ ਹੀ ਸ਼ੁਰੂ ਕੀਤਾ ਹੂੰ, ਠੀਕ ਹੈ। ਅੱਛਾ ਬਾਈ, ਇੱਥੇ ਮੱਝਾਂ ਤੇ ਗਾਵਾਂ ਦੋਨੇ ਤਰ੍ਹਾਂ ਦੇ ਪਸ਼ੂ ਲਿਆਉਣੇ।
ਹਾਂ ਬਾਈ, ਦੋਵੇਂ ਤਰ੍ਹਾਂ।
ਜਿਹੜੀ ਅੱਜ ਇਹ ਵਹਿੜ ਆਪਾਂ ਦਿਖਾ ਰਹੇ ਹਾਂ ਬਾਈ ਗਿਰ ਨਸਲ ਦੀ, ਕਿੰਨਵਾਂ ਸੂਆ ਸੂਣਾ ਨੇ?
ਹਾਂਜੀ, ਇਹ ਪਹਿਲਾ ਸੂਆ, ਚਾਰ ਦੰਦ ਆ ਮੂੰਹੋਂ, ਸੀਲ ਬੜੀ ਆ ਬਾਈ।
ਚਾਰ ਦੰਦ, ਪਹਿਲਾ ਸੂਆ, ਠੀਕ ਹੈ,
ਹਾਂ, ਠੰਡੀ ਸੀਲ ਐ, ਜਿਵੇਂ ਮਰਜ਼ੀ ਘੁੱਕ ਕਰੀ ਜਾਓ ਇਹਨੂੰ, ਕੋਈ ਇਹਨੂੰ ਐ ਨਹੀਂਗਾ ਵੀ ਭੂਰਾ ਵੀ ਹੌਲ ਸੋਲ ਕਰਨੀ।
ਠੀਕ ਹੈ। ਅੱਛਾ ਠੀਕ ਹੈ। ਅੱਛਾ ਬਾਈ, ਕਿੰਨੇ ਦਿਨ ਲੈ ਜੂ ਸੂਣ 'ਚ?
ਇਹ ਲੈ ਜੂ ਬਾਈ ਹਫਤਾ ਗਾ।
ਇੱਕ ਹਫਤਾ ਹਜੇ ਲੈ ਜੂਗੀ।
ਹਾਂ
ਰਾਜੂ ਬਾਈ, ਕੀ ਰੇਟ ਰੱਖਦੇ ਹੋ ਇਹਦੀ, ਡਿਮਾਂਡ ਕੀ ਕਰਦੇ ਹੋ?
ਬਾਈ, ਫੋਨ ਤੇ ਕਰ ਲਾਂਗੇ ਯਾਰ, ਫੋਨ
ਰੇਟ ਫੋਨ ਤੇ ਹੋਊਗਾ। ਤੋਰ ਗਏ ਇਹਨੂੰ ਆਪਾਂ। ਦੋਸਤੋ, ਸੀਲ ਸ਼ਰੀਫ ਮੈਂ ਜਿਵੇਂ ਪਹਿਲਾਂ ਦੱਸਿਆ ਸੀ ਵੀ ਹਾਲ ਦੀ ਘੜੀ ਇੰਨੀ ਕੁ ਹੈ ਵੀ ਉਹਨੂੰ ਤੋਰਨਾ ਵੀ ਔਖਾ ਹੈ, ਇੰਨੀ ਕੁ ਮਸਤ ਹੈ ਇਹ। ਇੱਕ ਵਾਰ ਬਾਈ ਇੱਥੋਂ ਮਾੜਾ ਹਿਲਾਇਓ ਸਾਈਡ ਨੂੰ, ਆਪਾਂ ਪਿੱਛੋਂ ਹਵਾਨਾ ਦਿਖਾਈਏ। ਹਜੇ 10 ਦਿਨ ਪਏ ਆ ਦੋਸਤੋ। ਪਹਿਲੀ ਗੱਲ ਤਾਂ ਲੱਤਾਂ ਜਿਵੇਂ ਮਰਜ਼ੀ ਖੋਲ ਕੇ ਇਹਦੀਆਂ ਰਖਾ ਲਓ ਕਰਮ ਵਾਲੀ ਦੀਆਂ, ਉਵੇਂ ਕੋਈ ਵਾਸਤਾ ਨਹੀਂ ਇਹਨੂੰ। ਚੜਾਈ ਹਵਾਨੇ ਦੀ ਨੋਟ ਕਰ ਲਿਓ। ਮੈਂ ਅੱਜ ਤੋਂ 3 ਦਿਨ ਪਹਿਲਾਂ ਬਾਈ ਨਾਲ, 4 ਦਿਨ ਪਹਿਲਾਂ ਸੰਪਰਕ 'ਚ ਸੀ ਤੇ ਮੈਂ ਇਹ ਚਾਹੁੰਦਾ ਸੀ ਵੀ ਹਜੇ ਹੋਰ ਰੁਕ ਗਏ ਆਪਾਂ, ਕਿਉਂਕਿ ਮੈਨੂੰ ਇਹ ਲੱਗਦਾ ਵੀ ਹਵਾਨਾ ਬਹੁਤ ਚੰਗਾ ਇਹਨੂੰ ਬਣਾਉਣਾ ਚਾਹੀਦਾ। ਪਰ ਬਾਈ ਦਾ ਵਪਾਰ ਦਾ ਕੰਮ ਆ, ਪਸ਼ੂ ਆਵੇ ਤੇ ਅਗਲੇ ਘਰੇ ਜਾਵੇ, 2 ਰੁਪਏ ਬਾਈ ਨੂੰ ਪ੍ਰੋਫਿਟ ਬਣੇ ਤੇ ਸਾਂਭਣ ਵਾਲਾ ਵੀਰ ਆਪਦੇ ਘਰੇ ਸਾਂਭੇ। ਇਸੇ ਸੋਚ ਨਾਲ ਬਾਈ ਕਹਿੰਦਾ ਵੀ ਆਪਾਂ ਇੱਕ ਵਾਰ ਵੀਡੀਓ ਦਿਖਾ ਦਿੰਨੇ ਆ। ਢਾਂਚਾ ਬੜਾ ਕਮਾਲ ਦਾ ਗੈਰ, ਤੇ ਮੈਨੂੰ ਇਹ ਲੱਗਦਾ ਵੀ ਸਾਹੀਵਾਲ ਨਾਲ ਥੋੜੀ ਬਹੁਤ ਕ੍ਰਾਸ ਹੋਊਗੀ ਬਾਕੀ।
ਲੈ ਬਹਾਦਰ ਤੋਂ। ਇਹ ਜਰਸੀ ਨਾਲ ਕ੍ਰਾਸ ਹੋਈ।
ਠੀਕ ਹੈ, ਤੋ ਜਾਣ ਦੇ ਅੰਦਰ ਹੀ ਲੈ ਜਾ ਬਾਈ, ਲੈ ਚੱਲ ਅੰਦਰ।
ਅੰਦਰ ਹੀ ਲੈ ਚੱਲ, ਅੰਦਰ ਅੰਦਰ ਆ ਦਿੰਦਾ ਯਾਰ।
ਸੋ ਫੇਰ ਥੋੜੀ ਤੋਰਾਂਗੇ ਉਧਰ ਨੂੰ। ਦੋਸਤੋ, ਬਾਈ ਦੱਸਦਾ ਵੀ ਇਹਦੀ ਜਿਹੜੀ ਮਾਂ ਉਹ ਗਿਰ ਸੀ, ਪਰ ਉਹ ਜਰਸੀ ਦੇ ਪੇਟੋਂ ਪੈਦਾ ਹੋਈ ਸੀ। ਤੀਜੀ ਇਹ ਪੀੜ੍ਹੀ ਹੈ ਜਰਸੀ ਦੇ ਵਿੱਚੋਂ। ਇਸ ਟਾਈਮ ਇਹ ਗਿਰ ਜੇ ਆਪਾਂ ਦੇਖੀਏ, ਜਿੰਨੀ ਕੁ ਮੇਰੀ ਸਮਝ ਆ, ਪਿਓਰ ਵਾਲੇ ਪੱਖ ਨੂੰ ਹੀ ਜਾ ਰਹੀ ਹੈ।
ਅੱਗੇ ਵੀ ਹੋ ਸਕਦਾ ਗੈਰੀ ਇਹਦੇ ਸੀਮਨ ਜਿਹੜਾ ਉਹ ਲੱਗਾ ਹੋਵੇ। ਸੋ ਬਾਕੀ ਸੀਮਨ ਬਾਰੇ ਕੋਈ ਕੁਐਸਚਨ ਨਾ ਮੈਂ ਬਾਈ ਨੂੰ ਪੁੱਛਿਆ ਤੇ ਨਾ ਤੁਸੀਂ ਸਮਝੋ। ਬੱਚਾ ਇਹ ਕੀ ਦਿੰਦੀ ਹੈ ਉਹ ਬਾਅਦ ਦੀ ਗੱਲ ਹੈ। ਗਿਰ ਨਸਲ ਦੀ ਫਾਇਦਾ ਇਹ ਹੋ ਜਾਊਗਾ ਵੀ ਜੇ ਜਰਸੀ ਦੇ ਬਲੱਡ ਚੋਂ ਆਈ ਹੈ ਤੇ ਸੀਲ ਸ਼ਰੀਫ ਇਸੇ ਤਰ੍ਹਾਂ ਹੀ ਬਣੀ ਰਹਿਣੀ ਹੈ। ਬਾਕੀ ਜਿਹੜੀ ਵੀ ਨਸਲ ਜਦੋਂ ਪਿਓਰਟੀ ਵੱਲ ਨੂੰ ਵੱਧਦੀ ਹੈ ਤਾਂ ਓਨੀ ਉਹ ਸ਼ਰੀਫ ਵੀ ਹੋ ਜਾਂਦੀ ਹੈ। ਇਹਦੇ ਹਵਾਨੇ ਤੇ ਨਾੜਾਂ ਹੁਣੇ ਹੀ ਬਹੁਤ ਸੋਹਣੀਆਂ ਹੈ। ਹਜੇ ਇਹ ਮੰਨ ਲਓ ਵੀ ਇਹਨੇ ਕੁਛ ਵੀ ਨਹੀਂ ਬਣਾਇਆ ਹਵਾਨੇ ਦਾ, ਪਰ ਤੁਸੀਂ ਅਗਲੇ ਪਾਸੋਂ ਹਵਾਨਾ ਭਰਿਆ ਦੇਖੋ। ਥਣ ਹੱਥੀਂ ਚੁਆਈ ਵਾਲਾ ਅਣਜਾਣ ਬੰਦਾ ਵੀ ਧਾਰ ਚੋਣੀ ਸਿੱਖ ਲੂਗਾ। ਬਸ ਇਹ ਹੈ ਵੀ ਇਹ ਸੁਭਾਅ ਦੀ ਇਸੇ ਤਰ੍ਹਾਂ ਕਰਮ ਵਾਲੀ ਬਣੀ ਰਵੇ ਜਿਵੇਂ ਹੁਣ ਹੈ, ਠੰਡੀ ਸੀਲ ਰਵੇ, ਤੇ ਫਿਰ ਜਿਹੜਾ ਵੀਰ ਸਾਂਭੂਗਾ ਉਹਦੇ ਘਰੇ ਦੇਸੀ ਨਸਲ ਜਿਹੜੀ ਉਹ ਬਹੁਤ ਵਧੀਆ ਤਿਆਰ ਹੋ ਜਾਣੀ ਹੈ। ਧੰਨਵਾਦ ਦੋਸਤੋ ਅੱਜ ਦੀ ਵੀਡੀਓ ਨੂੰ ਦੇਖਣ ਲਈ।